ਲਓ ਜੀ, ਆਪਣੀ ਬਾਸਪਤੀ ਗਈ ਪੱਕ ਤੇ ਆਪਾਂ ਮਸ਼ੀਨ ਲਵਾ ਲਈ। ਮਸ਼ੀਨ ਨੇ ਬਾਸਪਤੀ ਵੱਢ ਕੇ ਟਰਾਲੀਆਂ ਭਰਤੀਆਂ, ਟੈਂਕੀ ਤੇ ਟੈਂਕੀ ਪਾਈ ਗਈ, ਪਾਈ ਗਈ, ਪਾਈ ਗਈ। ਥੱਲੇ ਥਾਂ ਗਿੱਲਾ ਹੋਣ ਦੇ ਕਾਰਨ ਟਰੈਕਟਰ ਟਰਾਲੀ ਆਪਣਾ ਗਿਆ ਖੁੱਭ, ਬਹੁਤ ਜ਼ਿਆਦਾ ਕੰਮ ਹੋ ਗਿਆ ਖਰਾਬ। ਫਿਰ ਅੱਠ ਸੌ ਪਚਵੰਜਾ ਲਿਆਂਦਾ ਤੇ ਫਿਰ ਹੋ ਗਿਆ ਹਨੇਰਾ। ਬੰਦੇ ਕਹਿੰਦੇ ਦਾਰੂ ਦੀ ਬੋਤਲ ਲੈ ਕੇ ਆ, ਦਾਰੂ ਦੀ ਬੋਤਲ ਲੈ ਕੇ ਆਏ। ਬਾਪੂ ਸਣੇ ਸਾਰੇ ਬੰਦਿਆਂ ਨੇ ਪੀ ਲਈ ਤੇ ਹੋ ਗਏ ਬੇਹੋਸ਼ੇ। ਸਮਾਨ ਵੀ ਗਵਾਚ ਗਿਆ, ਦੋ ਫੋਨ ਗਵਾਚ ਗਏ। ਪਰ ਆਖਰ ਦੇ ਉੱਪਰ ਬਹੁਤ ਜ਼ਿਆਦਾ ਮਿਹਨਤ ਮੁਸ਼ੱਕਤ ਕਰਕੇ ਟਰਾਲੀ ਆਪਾਂ ਕੱਢ ਲਈ ਬਾਹਰ। ਤੇ ਟਰਾਲੀ ਬਾਹਰ ਕੱਢ ਕੇ ਆਪਾਂ ਸੁਬਾਹ ਹੁੰਦੇ ਸਾਰ ਹੀ ਦੇਖੋ ਕਿੰਨੀ ਟਰਾਲੀ ਖੁੱਭੀ, ਅੱਧਾ ਅੱਧਾ ਟਾਇਰ ਖੁੱਭ ਗਿਆ। ਤੇ ਟਰਾਲੀ ਆਪਾਂ ਬਾਹਰ ਕੱਢ ਕੇ ਸੁਬਾਹ ਹੁੰਦੇ ਸਾਰ ਹੀ ਆਪਾਂ ਚੱਲ ਗਏ ਮੰਡੀ। ਮੰਡੀ ਦੇ ਵਿੱਚ ਜਾ ਕੇ ਬਾਸਪਤੀ ਉਤਾਰਤੀ।